हा <manyo>, भई ਕੋਈ ਯਾਰ ਐ ਨਾ ਕਰੋ ਬੈਠੋ ਕੋਈ ਨਹੀਂ ਪਾਣੀ ਆਇਆ ਗੋਲੀ ਗੜੀ ਆ ਗਈ 29 ਦਾਸ ਦੀ ਗੱਲ ਹੈ ਬਾਈ ਜੀ ਇਹ ਹੈਗਾ ਇੱਕ ਵਕੀਲ ਸਾਹਿਬ ਤੇ ਮੰਡੀ ਦੇ ਵਿੱਚ ਜਾਨ ਜਾਨੀ ਹਮਲਾ ਹੋਇਆ ਜਿੰਦੇ ਵਿੱਚ ਉਹਨਾਂ ਤੇ ਉਹਦੇ ਕਜ਼ਨ ਤੇ ਇਹ ਗੰਭੀਰ ਸੱਟਾਂ ਲਗੀਆਂ ਤੇ ਇੱਕ ਬੰਦੇ ਦੇ ਦਾ ਵਿੱਚੋਂ ਟੈਸਟਿਕਲ ਹੀ ਰਿਮੂਵ ਕਰਨ ਪਏ ਐਨੀ ਗੰਭੀਰ ਸੱਟ ਸੀਗੀ ਐਨੀ ਗੰਭੀਰ ਸੱਟ ਸੀਗੀ ਤੇ ਇਹ ਹੈ ਬਜਾਏ ਕਿ ਪੁਲਿਸ ਪ੍ਰਸ਼ਾਸਨ ਨੇ ਉਹ ਬੰਦੇ ਦੀ ਸਟੇਟਮੈਂਟ ਰਿਕਾਰਡ ਕਰਨ ਦੇ ਦੂਜੀ ਧਿਰ ਦੀ ਸਟੇਟਮੈਂਟ ਰਿਕਾਰਡ ਕਰਕੇ ਤੇ ਵਕੀਲ ਸਾਹਿਬ ਤੇ ਉਹਦੇ ਕਜ਼ਨ ਤੇ ਪਰਚਾ ਕੱਟਤਾ 307 ਇਹਨਾਂ ਮਨੋਂ ਬੰਦੀ ਸੀਗੀ ਕਟਾਨੀ ਤੇ ਇਹਨਾਂ ਦੀ ਕੱਲੀ ਰੈਪਟ ਦਰਜ ਕਰਕੇ ਤੇ ਦੂਜੀ ਧਿਰ ਅੱਜ ਆਜ਼ਾਦ ਫਿਰਦੀ ਹੈ ਜੋ ਕਿ ਕ੍ਰਿਮੀਨਲ ਮਾਈਂਡਡ ਬੰਦੇ ਹੈਗੇ ਆ ਤੇ ਪੁਲਿਸ ਪ੍ਰਸ਼ਾਸਨ ਦਾ ਇੰਨਾ ਤੱਕਾ ਕਿ ਕਹਿੰਦੇ ਕੱਲੀ ਰੈਪਟ ਦਰਜ ਕਰਕੇ ਤੇ ਇਹ ਹੈਗਾ ਵੀ ਫਾਰਕ ਕਰਤਾ ਜੀ ਵੀ ਇਤੋ ਵੱਤਾਂ ਜੀ ਕੁਝ ਬੰਦਾ ਨਹੀਂਗਾ ਤੇ ਵੇਅਰ ਐਜ਼ ਇਹਨਾਂ ਵੱਨੋਂ ਕੋਈ ਵੀ ਉਹਨਾਂ ਦੇ ਸੱਟ ਨਹੀਂ ਮਾਰੀ ਗਈ ਵਜਾ ਰੰਜਿਸ਼ ਜਿਹੜੀ ਪਾਈ ਗਈ ਉਹ ਇਹ ਪਾਈ ਗਈ ਵੀ ਵਕੀਲ ਸਾਹਿਬ ਨੇ ਇੱਕ ਵਕੀਲ ਹੁੰਦੇ ਹੋਏ ਦੋ ਆਦਮੀਆਂ ਦੀ ਜ਼ਮਾਨਤ ਕਰਾਈ ਸੀ ਉਹ ਰੰਜਿਸ਼ ਕੱਢਦੇ ਹੋਏ ਜਿਹੜਾ ਹੈਗਾ ਵਕੀਲ ਸਾਹਿਬ ਦੇ ਵਕੀਲ ਸਾਹਿਬ ਦੇ ਕਜ਼ਨ ਤੇ ਜਾਣੇ ਮਾਰਨ ਦਾ ਹਮਲਾ ਕੀਤਾ ਤੇ ਪੁਲਿਸ ਨੇ ਰਾਦਰ 307 ਜਿਹੜਾ ਹੈਗਾ ਇਹਨਾਂ ਦੇ ਵੱਨੋਂ ਕੱਟਣ ਦੇ ਇਹਨਾਂ ਤੇ ਉਲਟਾ ਕੱਟਤੀ ਤੇ ਜਿਹੜੇ ਬਿਆਨ ਪਹਿਲੇ ਦਿਨ ਦਰਜ ਹੋਈ ਸੀ ਉਹ ਪਾੜ ਕੇ ਤੇ ਨਵੀਂ ਬਿਆਨ ਦੂਜੀ ਧਿਰ ਦੇ ਕਹਿੰਦੇ ਜਿਹੜਾ ਹੈਗਾ ਦਰਜ ਕੀਤੇ ਜਿਸ ਚ ਰੂਲਿੰਗ ਪਾਰਟੀ ਦੇ ਜਿਹੜੇ ਹੈਗੇ ਆ ਲੋਕ ਐਮਐਲਏ ਸਾਹਿਬ ਸਾਰੇ ਇਹ ਹੈਗਾ ਉਹਨਾਂ ਦੇ ਕਹਿਣ ਤੇ ਪੁਲਿਸ ਜੋ ਵੀ ਕਰੀ ਜਾਂਦੀ ਹੈਗੀ ਹੈ ਤੇ ਪ੍ਰਸ਼ਾਸਨ ਦਾ ਹਾਲ ਵੇਖਣ ਵਾਲਾ ਹੈ ਵੀ ਜਿਸ ਤਰ੍ਹਾਂ ਇਹ ਹੈਗਾ ਵੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਹੁੰਦੀ ਸੀਗੀ ਉਹਨਾਂ ਦਾ ਹਾਲ ਦੇਖਣ ਵਾਲਾ ਵੀ ਪ੍ਰਸ਼ਾਸਨ ਇਹ ਆਮ ਆਦਮੀ ਪਾਰਟੀ ਹੈ ਕਿ ਅਗਰ ਇਹਦਾ ਖਾਸ ਨਾਲ ਉਹ ਵੀ ਟਪ ਦੇਣਾ ਸੀਗੇ ਇਹ ਬੰਦੇ ਜੀ ਜੇ ਘਟਨਾ ਸਥਾਨ ਜਿਹੜਾ ਸੀਗਾ ਜੀ ਜਵਾਰੇ ਵਾਲੇ ਪਿੰਡ ਦਾ ਸੀਗਾ ਜੀ ਉੱਥੋਂ ਦੇ ਹੀ ਜਿਹੜੇ ਹੈਗੇ ਆ ਬੰਦੇ ਸੀ ਤੇ ਉਹਦੇ ਚ ਇੱਕ ਰੂਲਿੰਗ ਪਾਰਟੀ ਦਾ ਇਹ ਮੌਕੇ ਦਾ ਨੁਮਾਇੰਦਾ ਸੀਗਾ ਜਿਸ ਪਿਛੇ ਇਹ ਸਾਰਾ ਕੁਝ ਹੋ ਰਿਹਾ ਹੈਗਾ ਤੇ ਉਹਨਾਂ ਦੇ ਕੋਈ ਕਾਰਵਾਈ ਜਾਣਬੁੱਝ ਕੇ ਨਹੀਂ ਕੀਤੀ ਜਾ ਰਹੀ ਗਈ ਕੱਲ ਸਾਡਾ ਵਕਫ ਗਿਆ ਸੀਗਾ ਜੀ ਵਕਫ ਗਿਆ ਸੀਗਾ ਜੀ ਐਸਪੀ ਸਾਹਿਬ ਨੂੰ ਮਿਲਣ ਐਸਪੀ ਸਾਹਿਬ ਕਹਿੰਦੇ ਜੀ ਪਹਿਲਾਂ ਦਾ ਐਸਪੀ ਸਾਹਿਬ ਨੂੰ ਕੇਸ ਦਾ ਹੀ ਨਹੀਂ ਪਤਾ ਸੀ ਕੀ ਹੈ ਕੀ ਨਹੀਂ ਕੀ ਜਿਆ ਤਾਂ ਐਸਪੀ ਸਾਹਿਬ ਕਹਿੰਦੇ ਜੀ ਕੇਸ ਦਰਜ ਕਰਤਾ ਮੁੜ ਕੇ ਪਤਾ ਪਤਾ ਕੀਤਾ ਤਾਂ ਇਹ ਕਿ ਇਹ ਪਤਾ ਲੱਗਿਆ ਵੀ ਕੇਸ ਉਲਟਾ ਸਾਡੇ ਵਕੀਲ ਸਾਹਿਬ ਦੇ ਦਰਜ ਕਰਤਾ ਰਾਦਰ ਕਿ ਇਹਨਾਂ ਦੇ ਬਿਆਨਾਂ ਤੇ ਜਿਹੜਾ ਹੈਗਾ 307 ਦੂਜੀ ਤਰਤੇ ਦਰਜ ਕਰਨ ਤੇ ਕੋਈ ਕਾਰਵਾਈ ਅਜੇ ਤੱਕ ਕਰਨੀ ਹੋਈਗੀ ਜੀ ਉਹ ਆਜ਼ਾਦ ਫਿਰ ਰਹੇ ਆ ਕ੍ਰਿਮਨਲ ਬੰਦੇ ਹੈਗੇ ਤੇ ਇਹ ਹੈਗਾ ਵੀ ਸਾਰੀ ਚੀਜ਼ ਮੈਡੀਕਲ ਰਿਕਾਰਡ ਐਮ ਐਲ ਆਰ ਸਾਹਮਣੇ ਹੈਗੀ ਹੈ ਜਿਹੜਾ ਮਰਜ਼ੀ ਕੋਈ ਜਾ ਕੇ ਦੇਖ ਸਕਦਾ ਪਬਲਿਕ ਡਾਕੂਮੈਂਟ ਸੇ ਮਾਨ ਨੂੰ ਮਿਲਣਾ ਚਾਹੁੰਦੇ ਸੀ ਮਾਨ ਸਾਹਿਬ ਨੂੰ ਇਹ ਆ ਵੀ ਅਸੀਂ ਮਿਲਣਾ ਚਾਹੁੰਦੇ ਆ ਅਸੀਂ ਐਸਐਸਪੀ ਐਸਪੀ ਤੇ ਐਮਐਲਏ ਦਾ ਇਹ ਆ ਕਾਰਗਜ਼ਾਰੀ ਦੱਸਣਾ ਚਾਹੁੰਦੇ ਆ ਵੀ ਕੀ ਆਮ ਆਦਮੀ ਪਾਰਟੀ ਦੀ ਸਰਕਾਰ ਚ ਕਾਰਗਜ਼ਾਰੀ ਹੋ ਰਹੀ ਹੈ ਤੇ ਕਿਸ ਤਰ੍ਹਾਂ ਟੱਕਾ ਹੋ ਰਿਹਾ ਤੇ ਅਸੀਂ ਸਾਡਾ ਇਹ ਸੰਘਰਸ਼ ਜਾਰੀ ਰਹੂਗਾ ਉਹਨਾਂ ਚਿਰ ਅਸੀਂ ਪਿੱਛੇ ਨਹੀਂ ਹਟਾਂਗੇ ਜਿੰਨਾ ਚਿਰ ਇਹ ਹੈਗਾ ਵੀ ਸਾਡਾ ਪਰਚਾ ਖਾਰਜ ਤੇ ਉਹਨਾਂ ਦੇ 307 ਦਾ ਪਰਚਾ ਦਰਜ ਨਹੀਂ ਹੁੰਦਾ ਪੁਲਿਸ ਪ੍ਰਸ਼ਾਸਨ ਵੱਲੋਂ ਜੀ ਸਾਨੂੰ ਕਚਹਿਰੀ ਤੋਂ ਲੈ ਕੇ ਇੱਥੇ ਤੱਕ 6 ਥਾਵਾਂ ਤੇ ਰੋਕਿਆ ਗਿਆ ਲਾਠੀ ਚਾਰਜ ਵੀ ਕੀਤਾ ਸਾਡੇ ਵਕੀਲ ਸਾਹਿਬਾਨ ਦੇ ਕੱਪੜੇ ਵੀ ਪਾੜੇ ਗਏ ਆ ਪੁਲਿਸ ਨੂੰ ਆਪਦੀ ਵਰਦੀ ਪਿਆਰੀ ਹੈ ਵਕੀਲ ਦਾ ਕਾਲਾ ਕੋਟ ਪਾੜਿਆ ਗਿਆ ਹੈਗਾ ਵਕੀਲ ਦੀ ਵਰਦੀ ਨੂੰ ਅੱਜ ਪੁਲਿਸ ਨੇ ਹੱਥ ਲਾਇਆ ਹੈ ਇਹਦਾ ਅਸੀਂ ਪੰਜਾਬ ਲੈਵਲ ਤੇ ਹਰਿਆਣਾ ਲੈਵਲ ਤੇ ਸਮੁੱਚੇ ਨਾਰਥ ਇੰਡੀਆ ਦੇ ਲੈਵਲ ਤੇ ਇਹਨਾਂ ਨੂੰ ਦੱਸਾਂਗੇ ਵੀ ਵਕੀਲ ਦੀ ਵਰਦੀ 파ਰਨ ਦਾ ਹਰਜਾਨਾ ਕੀ ਹੁੰਦਾ ਹੈ ਨੇ ਦਾਖਲ ਨਹੀਂ ਦਾਖਲ ਲਈ ਜੀ ਉਹਨਾਂ ਦੇ ਹੱਥ ਤੇ 6:00 ਵਜੇ ਇਹਨਾਂ ਨੇ ਡੰਡੇ ਮਾਰੇ ਹੈਗੇ ਹੈ। ਕਵੀਨ ਕਰਨਾ ਵੀ ਸਾਡੇ ਬਹੁਤ ਹੀ ਸਤਕਾਰਯੋਗ ਇੱਥੇ ਮubar ਦੇ ਮੈਂਬਰ ਨੇ ਹਰਮਨਜੀਤ ਸਿੰਘ ਸੰਧੂ ਜਿਹੜੇ ਸੋਹਣੇ ਵਾਲੇ ਪਿੰਡ ਤੋਂ ਹੋ ਕੋਈ ਗੱਲ ਨਹੀਂ ਉਹਨਾਂ ਨਾਲ ਕੁੱਟਮਾਰ ਕੀਤੀ ਗਈ ਬੁਰੀ ਤਰ੍ਹਾਂ ਔਰ ਉਹਨਾਂ ਦੇ ਸਾਰੇ ਜਿੰਨੇ ਨਾਲ ਦੇ ਸਾਥੀ ਆ ਬਹੁਤ ਬੁਰੀ ਤਰ੍ਹਾਂ ਜਿਹੜਾ ਜਿਹਨਾਂ 'ਤੇ ਇੱਕ ਬੰਦਾ ਫਿਰਕੋਟ ਮਾਰਿਆ ਪਿਆ ਪਰ ਅਸੀਂ ਉਹਨਾਂ ਦੀ ਲੜਾਈ ਹੋਣ ਕਰਕੇ ਅਸੀਂ ਤੇ ਉਸ ਪ੍ਰਸ਼ਾਸਨ ਕੋਲੇ ਗਏ ਵੀ ਛੋ ਮੈਡੀਕਲ ਰਿਪੋਰਟ ਆਉਂਦੀ ਹੈ ਉਹਦੇ ਆਧਾਰ ਤੇ ਜੇ ਸਾਡੇ ਦੇ ਕਾਰਵਾਈ ਬਣਦੀ ਉਹ ਬਣ ਕਰ ਦਿਓ ਜਿਹੜੀ ਉਹਨਾਂ ਦੇ ਬਣਦੀ ਉਹਨਾਂ ਦੀ ਪਰ ਉਹਨਾਂ ਨੇ ਕਾਰਵਾਈ ਬਰਾਬਰ ਤਾਂ ਕੀ ਕਰਨੀ ਸੀ ਸਾਡੇ ਬੰਦੇ ਦਾ 407 ਦਾ ਪਰਚਾ ਕਰਤਾ ਕੋਈ ਕੋਈ ਲੜਾਈ ਜੀ ਜਿਹੜੇ ਹਰਮਨਜੀਤ ਆ ਉਹਦੇ ਤਾਏ ਦਾ ਕਜ਼ਨ ਬ੍ਰਦਰ ਉਹਦਾ ਮਲਕੀਸ਼ ਸਿੰਘ ਫੌਜੀ ਆਉਂਦੀ ਫਸਲ ਵਿੱਚ ਲਈ ਜਵਾਰੀ ਵਾਲੀ ਮੰਡੀ ਵਿੱਚ ਬੈਠਾ ਸੀ ਜਿਹੜਾ ਅੱਜ ਇਥੇ ਇੰਜੜਾ ਤੇ ਮਰਨਾਉ ਪਿਆ ਫੂਡ ਕੋਰ ਸਰਕਾਰੀ ਹਸਪਤਾਲ ਦੇ ਵਿੱਚ ਉਸ ਨੂੰ ਜਿਹੜੀ ਦੂਜੀ ਪਾਰਟੀ ਉਹਨਾਂ ਨੇ ਪਹਿਲਾਂ ਉਹਦੇ ਢੋਨੇ ਦੇ ਟਰੱਕ ਚੜਾਇਆ ਦੋ ਤਿੰਨ ਵਾਰ ਫਿਰ ਉਹਨੂੰ ਮੰਦਾ ਚੰਗਾ ਬੋਲਣ ਲੱਗ ਕੇ ਇਹ ਸਾਡਾ ਬੰਦਾ ਰੋਟੀ ਦੇਣ ਜਾ ਰਿਹਾ ਸੀਗਾ ਟੀਨਪਾ ਜੋ ਮੁਕਸਰ ਦੇ ਨਿਹਾਰਿਆ ਜਾਂਦਾ ਔਰ ਇਹ ਜਦੋਂ ਉੱਥੇ ਰੋਟੀ ਦੇਣ ਗਿਆ ਤਾਂ ਉਹਨਾਂ ਨੇ ਬੰਦੇ ਹੋਰ ਸਾਥਲੇ ਸਾਰੇ ਇਕੱਠੇ ਹੋ ਕੇ ਇਹ ਤੇ ਇਹਨਾਂ ਕੋਲੇ ਕੋਈ ਛੋਟਾ ਕੋਈ ਹਥਿਆਰ ਕੋਈ ਕੁਝ ਨਹੀਂ ਇਹਨਾ ਪ੍ਰਸ਼ਾਸਨ ਕਹਿ ਰਿਹਾ ਵੀ ਸਾਡੇ ਬੰਦੇ ਲੜਨ ਗਏ ਸੀ ਉਹਨਾਂ ਕੋਲੇ ਕੋਈ ਛੋਟਾ ਹਥਿਆਰ ਹੈਗਾ ਸੀ ਉਹ ਸਿਰਫ ਉਹਦੇ ਬੰਦੇ ਨੂੰ ਬਚਾਉਣ ਲਈ ਆਸੀ ਵੀ ਨਾ ਮਾਰੋ ਪਰ ਉਹਨਾਂ ਕੋਲ ਇੰਨੇ ਹਥਿਆਰ ਸੀ ਉਹਨਾਂ ਨੇ ਸਾਡੇ ਬੰਦੇ ਕੁੱਟੇ ਜਿਨ੍ਹਾਂ ਚੋਂ ਬੰਦੇ ਮਲਕੀਤ ਸਿੰਘ ਫੌਜੀ ਉੱਥੇ ਐਡਮਿਟਾ ਵਕੀਲ ਦੇ ਸਿਰ ਦੀਆਂ ਤਸਵੀਰਾਂ ਕੱਲ ਅਸੀਂ ਪੱਤਰਕਾਰਾਂ ਨੂੰ ਦੇ ਚੁੱਕੇ ਆ। ਕੋਈ ਗੱਲ ਆਪਾਂ ਤੋਂ ਉਹ ਕਾਰਵਾਈ ਨੂੰ ਲੈ ਕੇ ਜਿਵੇਂ ਕਾਰਵਾਈ ਕਰ ਰਹੇ ਹੈਗੇ ਕੋਈ ਕਾਰਵਾਈ ਨਹੀਂ ਤੇ ਸੋ ਸਾਦਾ ਪਰਚਾ ਦਾ ਹਰਮਨਜੀਤ ਤੇ ਦੇਦਾ। ਅੱਛਾ ਤੇ ਕਾ ਕਾਰਵਾਈ ਕਾਦੀ ਕਰ ਰਹੇ? ਉਹਨਾਂ ਦੇ ਕੁਝ ਨਹੀਂ ਹੋ ਉਹ ਕੁਝ ਨਹੀਂ ਹੋ ਤਾਂ ਬਰਾਬਰ ਪਰਚਾ ਕਰਕੇ ਸਾਡੇ ਵਕੀਲ ਨੂੰ ਦਬਾਉਣਾ ਚਾਹੁੰਦੇ। ਮਦਰ ਮੱਧ ਹੋਇਆ ਤੁਹਾਨੂੰ ਤੇਰੇ ਦੇ ਪਰਚਾ ਸਾਡੀ ਰਡਟ ਪਾਈ ਆਂ ਦਾਖਲ ਅਸੀਂ ਪਹਿਲਾਂ ਹੋਇਆ ਰਡਟ ਸਾਡੀ ਰਡਟ ਪਾਤੀ ਸਾਨੂੰ ਇੱਕ ਆਈਓ ਬਦਲ ਕੇ ਦੁਬਾਰਾ ਬਿਆਨ ਲਿਖਿਆ ਇਹਨਾਂ ਨੇ ਹੁਣ ਇੱਥੇ ਬੈਠੇ ਸਾਨੂੰ ਉਹਨਾਂ ਨੇ ਰੁਕਿਆ ਅਸੀਂ ਹਮੇਸ਼ਾ ਲਾ ਬੈਟਿੰਗ ਸਿਟੀ ਆ ਨਾ ਸਾਨੂੰ ਕਹਿੰਦੇ ਪੁੱਛਿਆ ਤੇ ਜੀ ਸਾਹਮਣੇ ਕਿ ਤੁਸੀਂ ਇੱਥੇ ਬੈਠੋ ਥੋੜੀ ਮਨਣੇ ਆ ਕਿ ਮਲਾਉਣਗੇ ਠੀਕ ਹੈ ਨਹੀਂ ਤੇ ਇੱਥੇ ਬੈਠੇ ਲੱਗਦਾ ਉਹਨਾਂ ਦੀ ਮਰਜ਼ੀ ਨਹੀਂ ਮਲਾਉਣ ਤੇ ਇੱਥੇ ਬੱਜੇ ਸਾਫ ਲੈ ਕੇ ਉਠਾਉਂ ਬਿਲਕੁਲ ਇਨਸਾਫ ਲੈ ਕੇ ਠਗ ਇਨਸਾਫ ਲੈ ਕੇ